ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਗਰਮੀਆਂ ਦੇ ਦਿਨਾਂ ਵਿੱਚ ਬਹੁਤ ਸਾਰੇ ਲੋਕਾਂ ਨੂੰ ਨੱਕ ਵਿੱਚੋਂ ਖੂਨ ਆਉਣ ਦੀ ਸਮੱਸਿਆ ਹੁੰਦੀ ਹੈ। ਇਹ ਅਸਲ ਕਰਕੇ ਪਾਣੀ ਦੀ ਕਮੀ ਜਾਂ ਫਿਰ ਨੱਕ ਸੁੱਕ ਜਾਣ ਦੀ ਵਜ੍ਹਾ ਕਰਕੇ ਹੁੰਦੀ ਹੈ। ਸਵੇਰੇ ਉੱਠ ਕੇ ਮਿਸ਼ਰੀ ਦਾ ਪਾਣੀ ਪੀਣ ਦੇ ਨਾਲ ਤੁਹਾਨੂੰ ਇਹ ਬਿਮਾਰੀ ਤੋਂ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ। ਲਗਭਗ ਨਕਸੀਰ ਛੁੱਟਣ ਦੀ ਆਦਤ ਹਮੇਸ਼ਾ ਲਈ ਖਤਮ ਹੋ ਜਾਵੇਗੀ। ਨੰਬਰ 2, ਜੇਕਰ ਤੁਹਾਨੂੰ ਅੱਧਾ ਸਿਰ ਦਰਦ ਹੋਣ ਦੀ ਸਮੱਸਿਆ ਹੈ ਤਾਂ ਜੂਸ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰੋ। ਨੰਬਰ 3, ਦਵਾਈ ਵਿੱਚ ਕੋਈ ਖੁਸ਼ੀ ਨਹੀਂ ਹੁੰਦੀ ਤੇ ਖੁਸ਼ੀ ਤੋਂ ਵੱਡੀ ਕੋਈ ਦਵਾਈ ਨਹੀਂ ਹੁੰਦੀ। ਇਸ ਲਈ ਹਮੇਸ਼ਾ ਖੁਸ਼ ਰਹੋ ਤੇ ਤੰਦਰੁਸਤ ਰਹੋ। ਨੰਬਰ 4, ਜੇਕਰ ਮਿਹਦੇ ਵਿੱਚ ਤੇਜ਼ਾਬ ਦੀ ਪ੍ਰੋਬਲਮ ਹੋ ਰਹੀ ਹੈ ਤਾਂ ਦਹੀਂ ਦਾ ਇਸਤੇਮਾਲ ਬਿਨਾਂ ਚੀਨੀ ਤੋਂ ਰੋਜ਼ਾਨਾ ਕਰੋ। ਨੰਬਰ 5, 9 ਤੋਂ 10 ਬਦਾਮ ਰਾਤ ਨੂੰ ਭਿਓ ਕੇ ਰੱਖ ਦਿਓ। ਸਵੇਰੇ ਉੱਠਦੇ ਸਾਰ ਇਹਨਾਂ ਦਾ ਛਿਲਕਾ ਉਤਾਰ ਕੇ ਖਾ ਲਓ, ਤੁਹਾਡੀ ਅੱਖਾਂ ਦੀ ਰੋਸ਼ਨੀ ਵੱਧ ਜਾਵੇਗੀ। ਨੰਬਰ 6, ਜ਼ਿਆਦਾ ਨਹਾਉਣ ਵਾਲਾ ਇਨਸਾਨ ਘੱਟ, ਸੌਰੀ, ਜ਼ਿਆਦਾ ਨਹਾਉਣ ਵਾਲਾ ਇਨਸਾਨ ਬਹੁਤ ਹੀ ਘੱਟ ਬਿਮਾਰ ਹੁੰਦਾ ਹੈ। ਨੰਬਰ 7, ਜਿਨ੍ਹਾਂ ਦੇ ਢਿੱਡ ਜਾਂ ਫਿਰ ਸਰੀਰ ਵਿੱਚ ਕੀੜੇ ਹੋਣ ਤਾਂ ਉਹ ਕੱਦੂ ਦੇ ਬੀਜਾਂ ਦਾ ਇਸਤੇਮਾਲ ਕਰਨ। ਉਹਨਾਂ ਦੇ ਨਾਲ ਸਰੀਰ ਦੇ ਸਾਰੇ ਕੀੜਿਆਂ ਨੂੰ ਬਾਹਰ ਕੱਢਣ ਵਿੱਚ ਮਦਦ ਮਿਲਦੀ ਹੈ। ਨੰਬਰ 8, ਚਿਹਰੇ ਦਾ ਮੇਕਅਪ ਉਤਾਰਨ ਦੇ ਲਈ ਕੱਚੇ ਦੁੱਧ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ 9, ਰਾਤ ਨੂੰ ਸੌਣ ਤੋਂ ਪਹਿਲਾਂ ਦੋ ਇਲਾਇਚੀ ਨੂੰ ਚੰਗੀ ਤਰ੍ਹਾਂ ਨਾਲ ਚਬਾ ਕੇ ਖਾ ਲਓ। ਇੱਕ ਗਲਾਸ ਗੁਨਗੁਨਾ ਪਾਣੀ ਪੀ ਲਓ। ਅਜਿਹਾ ਕਰਨ ਨਾਲ ਵਾਲ ਝੜਨ ਤੇ ਨੀਂਦ ਨਾ ਆਉਣ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 10, ਰਾਤ ਨੂੰ ਜ਼ਿਆਦਾ ਚੌਲਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਸਾਡੀ ਸਿਹਤ ਲਈ ਠੀਕ ਨਹੀਂ। ਨੰਬਰ 11, ਹਰ ਰੋਜ਼ ਪੂਰੇ ਦਿਨ ਵਿੱਚ 3-4 ਲੀਟਰ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਪਾਣੀ ਹਮੇਸ਼ਾ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਹੀ ਪੀਣਾ ਚਾਹੀਦਾ ਹੈ। ਨੰਬਰ 12, ਸੌਂਫ ਵਿੱਚ ਬਹੁਤ ਗੁਣ ਹੁੰਦੇ ਹਨ। ਸੌਂਫ ਵਾਲਾ ਦੁੱਧ ਪੀਣ ਨਾਲ ਰੰਗ ਗੋਰਾ ਹੋ ਜਾਂਦਾ ਹੈ ਤੇ ਸੌਂਫ ਖੂਨ ਨੂੰ ਵੀ ਸਾਫ਼ ਕਰਦੀ ਹੈ। ਨੰਬਰ 13, ਦੁੱਧ ਵਿੱਚ ਛੁਹਾਰੇ ਉਬਾਲ ਕੇ ਖਾਣ ਦੇ ਨਾਲ ਪਤਲਾ ਵਿਅਕਤੀ ਵੀ ਮੋਟਾ ਹੋ ਜਾਂਦਾ ਹੈ। ਨੰਬਰ 14, ਜਿਨ੍ਹਾਂ ਨੂੰ ਖਾਣਾ ਖਾਣ ਤੋਂ ਬਾਅਦ ਖੱਟੇ ਡਕਾਰ ਆਉਂਦੇ ਹਨ, ਬਦਹਜ਼ਮੀ ਹੋ ਜਾਂਦੀ ਹੈ ਤੇ ਸੀਨੇ ਵਿੱਚ ਜਲਣ ਰਹਿੰਦੀ ਹੈ, ਉਹ ਪਿਆਜ਼ ਕੱਟ ਕੇ ਉਸ ਉੱਪਰ ਨਿੰਬੂ ਨਿਚੋੜ ਕੇ ਦੁਪਹਿਰ ਦੇ ਖਾਣੇ ਦੇ ਨਾਲ ਰੋਜ਼ਾਨਾ ਖਾਓ, ਤੁਹਾਡਾ ਹਾਜ਼ਮਾ ਬਿਲਕੁਲ ਸਹੀ ਹੋ ਜਾਵੇਗਾ। ਨੰਬਰ 15, ਕਰੇਲਾ ਕਮਜ਼ੋਰ ਸਰੀਰ ਨੂੰ ਮੋਟਾ ਅਤੇ ਤੰਦਰੁਸਤ ਬਣਾਉਂਦਾ ਹੈ, ਸਰੀਰ ਦੀ ਕਮਜ਼ੋਰੀ ਦੂਰ ਕਰਦਾ ਹੈ, ਪਰ ਕੇਲਾ ਨੂੰ ਖਾਲੀ ਪੇਟ ਨਹੀਂ ਖਾਣਾ ਚਾਹੀਦਾ। ਨੰਬਰ 16, ਚਿਹਰੇ ਦੀਆਂ ਝੁਰੜੀਆਂ ਅਤੇ ਛਾਈਆਂ ਨੂੰ ਦੂਰ ਕਰਨ ਲਈ ਨਿੰਬੂ ਦਾ ਰਸ ਆਪਣੇ ਚਿਹਰੇ 'ਤੇ ਲਗਾਓ। ਨੰਬਰ 17, ਜੇਕਰ ਤੁਸੀਂ 21 ਸਾਲ ਤੋਂ ਜ਼ਿਆਦਾ ਬਾਅਦ ਆਪਣਾ ਕੱਦ ਵਧਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਹਰ ਰੋਜ਼ 80 ਰੋਜ਼ਾਨਾ ਕੁੱਦਣਾ ਪਵੇਗਾ, ਤੁਹਾਨੂੰ ਰਨਿੰਗ ਕਰਨੀ ਪਵੇਗੀ ਅਤੇ ਤੁਹਾਡਾ ਸਟ੍ਰੈਚਿੰਗ ਵੀ ਕਰਨੀ ਪਵੇਗੀ ਅਤੇ ਹਰ ਰੋਜ਼ ਝੂਟਣਾ ਸ਼ੁਰੂ ਕਰ ਦਿਓ ਅਤੇ ਆਪਣੀ ਪੂਰੀ ਨੀਂਦ ਲਓ ਅਤੇ ਭੋਜਨ ਨੂੰ ਸਹੀ ਤਰੀਕੇ ਨਾਲ ਕਰੋ। ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਜ਼ਿਆਦਾ ਤੁਹਾਡੀ ਕੱਦ ਵਧਣ ਵਿੱਚ ਮਦਦ ਕਰਨਗੇ। ਨੰਬਰ 18, ਤੇਜ਼ਾਬ ਦੀ ਸਮੱਸਿਆ ਨੂੰ ਦੂਰ ਕਰਨ ਲਈ ਠੰਡਾ ਦੁੱਧ ਪੀਣਾ ਵੀ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਨੰਬਰ 19, ਜੇਕਰ ਤੁਹਾਨੂੰ ਸਫੇਦ ਵਾਲਾਂ ਦੀ ਸਮੱਸਿਆ ਹੈ ਤਾਂ ਤੁਸੀਂ ਪ੍ਰਤੀ ਦਿਨ ਆਮਲੇ ਦਾ ਰਸ ਲਗਾਓ। ਇਹ ਸਰੀਰ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਵਾਲ ਬਹੁਤ ਹੀ ਜਲਦੀ ਕਾਲੇ ਅਤੇ ਮਜ਼ਬੂਤ ਹੋਣ ਲੱਗ ਜਾਣਗੇ। ਨੰਬਰ 20, ਮੇਥੀ ਦੇ ਲੱਡੂ ਖਾਣ ਨਾਲ ਹੱਥਾਂ ਪੈਰਾਂ ਦੇ ਜੋੜਾਂ ਦੇ ਦਰਦ ਤੋਂ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 21, ਮੋਟਾਪੇ ਦਾ ਮੁੱਖ ਕਾਰਨ ਤਲੀ ਭੁੰਨੀ ਚੀਜ਼ ਦਾ ਜ਼ਿਆਦਾ ਇਸਤੇਮਾਲ, ਮਸਾਲੇਦਾਰ ਅਤੇ ਫਾਸਟ ਫੂਡ ਦਾ ਜ਼ਿਆਦਾ ਸੇਵਨ, ਮਿੱਠੇ ਦਾ ਜ਼ਿਆਦਾ ਸੇਵਨ, ਰਾਤ ਨੂੰ ਦੇਰ ਨਾਲ ਸੌਣਾ, ਕਸਰਤ ਨਾ ਕਰਨਾ ਅਤੇ ਭੋਜਨ ਖਾਣ ਤੋਂ ਤੁਰੰਤ ਬਾਅਦ ਹੀ ਸੌ ਜਾਣਾ, ਖਾਣਾ ਤੋਂ ਤੁਰੰਤ ਬਾਅਦ ਹੀ ਜ਼ਿਆਦਾ ਪਾਣੀ ਪੀ ਲੈਣਾ, ਨੀਂਦ ਦੀ ਕਮੀ ਹੋਣਾ, ਆਪ ਸਭ ਕਰਕੇ ਮੋਟਾਪਾ ਹੋ ਸਕਦਾ ਹੈ। ਇਸ ਲਈ ਆਪਣੀ ਸਿਹਤ ਦਾ ਧਿਆਨ ਰੱਖੋ, ਆਪਦੇ ਆਪ ਨੂੰ ਮੋਟਾਪੇ ਤੋਂ ਬਚਾਈ ਰੱਖੋ, ਕਿਉਂਕਿ ਮੋਟਾਪਾ ਹੀ ਬਹੁਤ ਹੀ ਜ਼ਿਆਦਾ ਬਿਮਾਰੀਆਂ ਦੀ ਜੜ੍ਹ ਹੈ। ਨੰਬਰ 22, ਸਵੇਰੇ ਖਾਲੀ ਪੇਟ ਉੱਠ ਕੇ ਤਾਂਬੇ ਦੇ ਬਰਤਨ ਵਾਲਾ ਪਾਣੀ ਜ਼ਰੂਰ ਪੀਣਾ ਚਾਹੀਦਾ। ਇਹ ਸਾਡੀ ਸਿਹਤ ਲਈ ਬਹੁਤ ਹੀ ਚੰਗਾ ਮੰਨਿਆ ਗਿਆ ਹੈ। ਨੰਬਰ 23, ਅੱਜ ਕੱਲ੍ਹ ਦੇ ਬੱਚਿਆਂ ਦੇ ਬਹੁਤ ਜ਼ਿਆਦਾ ਛੋਟੀ ਉਮਰ ਵਿੱਚ ਹੀ ਵਾਲ ਸਫੇਦ ਹੋ ਜਾਂਦੇ ਹਨ। ਇਹ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਲਈ ਤੁਹਾਨੂੰ ਬੱਚਿਆਂ ਨੂੰ ਆਂਵਲਾ ਦੇਣਾ ਚਾਹੀਦਾ ਹੈ। ਇਸ ਕਿਸੇ ਨਾ ਕਿਸੇ ਰੂਪ ਵਿੱਚ ਆਂਵਲੇ ਨੂੰ ਆਪਣੇ ਹਰ ਰੋਜ਼ ਦਿਨ ਦਾ ਇੱਕ ਹਿੱਸਾ ਬਣਾ ਲਓ। ਕਿਸੇ ਵੀ ਰੂਪ ਵਿੱਚ ਤੁਸੀਂ ਆਂਵਲੇ ਦਾ ਇਸਤੇਮਾਲ ਕਰ ਸਕਦੇ ਹੋ। ਤੁਸੀਂ ਜੂਸ ਪੀ ਸਕਦੇ ਹੋ, ਇਸਦਾ ਤੇਲ ਆਪਣੇ ਵਾਲਾਂ 'ਤੇ ਲਗਾਓ। ਤੁਸੀਂ ਅਚਾਰ ਦੇ ਰੂਪ ਵਿੱਚ ਜਾਂ ਕਿਸੇ ਵੀ ਤਰ੍ਹਾਂ ਆਂਵਲੇ ਦਾ ਇਸਤੇਮਾਲ ਜ਼ਰੂਰ ਕਰੋ। ਨੰਬਰ 24, ਜੇਕਰ ਬੁਖਾਰ ਠੀਕ ਨਾ ਹੋ ਰਿਹਾ ਹੋਵੇ ਤਾਂ ਉਬਾਲੇ ਹੋਏ ਛੋਲਿਆਂ ਦਾ, ਸੌਰੀ, ਚੌਲਾਂ ਦਾ ਪਾਣੀ ਪੀ ਲਓ, ਬੁਖਾਰ ਠੀਕ ਹੋ ਜਾਵੇਗਾ। ਨੰਬਰ 25, ਦੁਨੀਆ ਦਾ ਸਭ ਤੋਂ ਜ਼ਿਆਦਾ ਵਜ਼ਨ ਵਧਾਉਣ ਵਾਲਾ ਖਾਣਾ ਆਲੂ ਚਿਪਸ ਹੈ। ਚਿਪਸ ਖਾਣ ਦੇ ਨਾਲ ਤੁਹਾਡਾ ਵਜ਼ਨ ਤੇਜ਼ੀ ਦੇ ਨਾਲ ਵਧਦਾ ਹੈ, ਜਿੰਨਾ ਚਿਪਸਾਂ ਦੇ ਪੀਜ਼ਾ ਦੇ ਬਰਗਰ ਖਾਣ ਨਾਲ ਵੀ ਨਹੀਂ ਵੱਧਦਾ। ਨੰਬਰ 26, ਸਵੇਰੇ ਖਾਲੀ ਪੇਟ ਲਸਣ ਨੂੰ ਪਾਣੀ ਦੇ ਨਾਲ ਖਾਣ ਨਾਲ ਪੇਟ ਦੀ ਗੈਸ ਅਤੇ ਤੇਜ਼ਾਬ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 27, ਨੀਂਦ ਨਾ ਆਉਂਦੀ ਪਰੇਸ਼ਾਨੀ ਅਤੇ ਘਬਰਾਹਟ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਲਈ ਤੁਸੀਂ ਨਿੰਬੂ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਪੀਓ। ਨੰਬਰ 28।
ਜੇਕਰ ਕਬਜ਼ ਦੀ ਸਮੱਸਿਆ ਜ਼ਿਆਦਾ ਰਹਿੰਦੀ ਹੋਵੇ ਤਾਂ ਰੋਜ਼ਾਨਾ ਦੇਸੀ ਘਿਓ ਦਾ ਸੇਵਨ ਜ਼ਰੂਰ ਕਰਿਆ ਕਰੋ। ਨੰਬਰ 29, ਇੱਕ ਇਲਾਇਚੀ ਦੇ ਦਾਣੇ ਨੂੰ ਬਰੀਕ ਪੀਸ ਕੇ ਅੱਧਾ ਚਮਚ ਸ਼ਹਿਦ ਦੇ ਵਿੱਚ ਮਿਲਾ ਕੇ ਉਸ ਨੂੰ ਦਿਨ ਵਿੱਚ 3 ਤੋਂ 4 ਵਾਰ ਆਪਣੇ ਮੂੰਹ ਦੇ ਛਾਲਿਆਂ 'ਤੇ ਲਗਾਓ। ਇਸ ਨਾਲ ਤੁਹਾਡੇ ਮੂੰਹ ਦੇ ਛਾਲੇ ਬਹੁਤ ਹੀ ਜਲਦੀ ਠੀਕ ਹੋ ਜਾਣਗੇ। ਨੰਬਰ 30, ਜੇਕਰ ਕਿਸੇ ਨੂੰ ਵੀ ਜ਼ਿਆਦਾ ਖੰਘ ਰਹਿੰਦੀ ਹੋਵੇ ਤਾਂ ਸ਼ਹਿਦ ਵਿੱਚ ਥੋੜ੍ਹਾ ਜਿਹਾ ਅਦਰਕ ਦਾ ਰਸ ਮਿਲਾ ਕੇ ਪੀ ਲੈਣਾ ਚਾਹੀਦਾ ਹੈ, ਬਹੁਤ ਹੀ ਜ਼ਿਆਦਾ ਆਰਾਮ ਮਿਲੇਗਾ। ਨੰਬਰ 31, ਗੁਰਦੇ ਵਿੱਚ ਦਰਦ ਹੋਣ ਦਾ ਮੁੱਖ ਕਾਰਨ ਪੱਥਰੀ ਹੋਣਾ ਹੁੰਦਾ ਹੈ। ਖਰਬੂਜੇ ਵਿੱਚ ਪੱਥਰੀ ਨੂੰ ਖੋਰਨ ਦੀ ਬਹੁਤ ਹੀ ਜ਼ਿਆਦਾ ਤਾਕਤ ਹੁੰਦੀ ਹੈ। ਖਰਬੂਜੇ ਦੇ 51 ਗ੍ਰਾਮ ਪੀਸ ਲਓ ਅਤੇ ਪਾਣੀ ਦੇ ਵਿੱਚ ਮਿਲਾ ਕੇ ਇਸ ਦਾ ਸੇਵਨ ਕਰੋ। ਇਸ ਨਾਲ ਤੁਹਾਨੂੰ ਗੁਰਦੇ ਦੇ ਦਰਦ ਤੋਂ ਆਰਾਮ ਮਿਲੇਗਾ ਅਤੇ ਪੱਥਰੀ ਵੀ ਖੁਦ ਖੁਰ ਕੇ ਬਾਹਰ ਆ ਜਾਵੇਗੀ। ਨੰਬਰ 32, ਜੇਕਰ ਸਰੀਰ ਦਾ ਕੋਈ ਵੀ ਅੰਗ ਜਲ ਜਾਵੇ ਤਾਂ ਉਸ ਉੱਪਰ ਕੇਲੇ ਦਾ ਗੁੱਦਾ ਲਗਾ ਲਓ। ਇਸ ਨਾਲ ਦਰਦ ਤੋਂ ਆਰਾਮ ਮਿਲੇਗਾ ਅਤੇ ਨਾਲ ਹੀ ਛਾਲੇ ਵੀ ਨਹੀਂ ਪੈਣਗੇ। ਨੰਬਰ 33, ਜੇਕਰ ਤੁਸੀਂ ਖਾਸ ਮਾਸ ਸਿਰਫ ਪ੍ਰੋਟੀਨ ਦੇ ਲਈ ਖਾਂਦੇ ਹੋ ਤਾਂ ਤੁਸੀਂ ਮੂੰਗੀ ਦੀ ਦਾਲ ਦਾ ਇਸਤੇਮਾਲ ਕਰੋ। ਮੂੰਗੀ ਦੀ ਦਾਲ ਵਿੱਚ ਮਾਸ ਤੋਂ ਵੀ ਕਈ ਗੁਣਾ ਜ਼ਿਆਦਾ ਪ੍ਰੋਟੀਨ ਪਾਇਆ ਗਿਆ ਹੈ। ਨੰਬਰ 34, ਜੇਕਰ ਹੱਥਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਹਲਕਾ ਸਰ੍ਹੋਂ ਦਾ ਤੇਲ ਕੋਸਾ ਕਰਕੇ ਹੱਥਾਂ ਉੱਪਰ ਲਗਾ ਕੇ ਚੰਗੀ ਤਰ੍ਹਾਂ ਦੇ ਨਾਲ ਮਾਲਿਸ਼ ਕਰ ਲਓ, ਬਹੁਤ ਹੀ ਆਰਾਮ ਮਿਲੇਗਾ। ਨੰਬਰ 35, ਜੇਕਰ ਹਫ਼ਤੇ ਵਿੱਚ 5 ਵਾਰ ਤੁਸੀਂ ਕਸਰਤ ਕਰਦੇ ਹੋ ਤਾਂ ਤੁਹਾਡਾ ਸਰੀਰ ਤੰਦਰੁਸਤ ਰਹੇਗਾ, ਚਿਹਰੇ ਉੱਪਰ ਨਿਖਾਰ ਆਵੇਗਾ, ਉਮਰ ਵੀ ਵੱਧ ਜਾਂਦੀ ਹੈ ਅਤੇ ਦਿਮਾਗ ਵੀ ਦਰੁਸਤ ਹੋ ਜਾਂਦਾ ਹੈ ਅਤੇ ਨਾਲ ਹੀ ਤੁਸੀਂ ਬਹੁਤ ਹੀ ਸਾਰੀਆਂ ਬਿਮਾਰੀਆਂ ਤੋਂ ਬਚੇ ਜਾ ਸਕਦੇ ਹੋ। ਨੰਬਰ 36, ਜੇਕਰ ਹੋ ਸਕੇ ਤਾਂ ਮੈਦੇ ਤੋਂ ਬਣੀਆਂ ਚੀਜ਼ਾਂ ਦਾ ਖਾਣ ਤੋਂ ਪਰਹੇਜ਼ ਕਰੋ, ਕਿਉਂਕਿ ਇਸ ਨਾਲ ਸਾਡੇ ਸਰੀਰ ਨੂੰ ਵਧੇਰੇ ਬਿਮਾਰੀਆਂ ਲੱਗਦੀਆਂ ਹਨ। ਨੰਬਰ 37, ਭਿੱਜੀ ਹੋਈ ਕਿਸ਼ਮਿਸ਼ ਹਰ ਰੋਜ਼ ਖਾਣ ਦੇ ਨਾਲ ਢਿੱਡ ਨਾਲ ਜੁੜੀਆਂ ਸਮੱਸਿਆ ਦੂਰ ਹੋ ਜਾਂਦੀਆਂ ਹਨ ਨੇ, ਨਾਲ ਹੀ ਤੁਹਾਡੀਆਂ ਹੱਡੀਆਂ ਵੀ ਮਜ਼ਬੂਤ ਹੋ ਜਾਂਦੀਆਂ ਨੇ ਅਤੇ ਸਿਰ ਦਰਦ ਲਈ ਇਹ ਬਹੁਤ ਚੰਗੀ ਹੈ। ਇਹ ਤੁਹਾਨੂੰ ਰਿਸ ਨੂੰ ਮਜ਼ਬੂਤੀ ਦੇਵੇਗੀ। ਨੰਬਰ 38, ਫੁੱਲ ਮਖਾਣੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਟੀਨ ਪਾਇਆ ਜਾਂਦਾ ਹੈ। ਜੇਕਰ ਕੰਮ ਕਰਨ ਵਾਲਾ ਹਰ ਵਿਅਕਤੀ ਇਸ ਦਾ ਸੇਵਨ ਕਰੇ ਤਾਂ ਇਹਨਾਂ ਦੇ ਨਾਲ ਸਰੀਰ ਲਈ ਬਹੁਤ ਹੀ ਜ਼ਿਆਦਾ ਲਾਭਕਾਰੀ ਹਨ। ਨੰਬਰ 49, ਜਿਹੜੇ ਲੋਕ ਘੱਟ ਬੋਲਦੇ ਹਨ, ਉਹਨਾਂ ਦਾ ਦਿਮਾਗ ਬਹੁਤ ਹੀ ਜ਼ਿਆਦਾ ਤੇਜ਼ ਹੁੰਦਾ ਹੈ। ਨੰਬਰ 40।
ਜੇਕਰ ਸੱਟ ਲੱਗ ਜਾਵੇ ਤੇ ਖੂਨ ਨਿਕਲਣ ਲੱਗ ਜਾਵੇ ਤਾਂ ਉਸ ਉੱਪਰ ਬਰਫ਼ ਰੱਖ ਦਿਓ, ਖੂਨ ਨਿਕਲਣਾ ਤੁਰੰਤ ਹੀ ਬੰਦ ਹੋ ਜਾਵੇਗਾ। ਨੰਬਰ 41, ਜਿਨ੍ਹਾਂ ਲੋਕਾਂ ਨੂੰ ਐਲਰਜੀ ਹੁੰਦੀ ਹੈ, ਉਹ ਲੱਸੀ ਦਾ ਇਸਤੇਮਾਲ ਬਿਲਕੁਲ ਵੀ ਨਾ ਕਰਨ, ਕਿਉਂਕਿ ਇਸ ਨਾਲ ਤੁਹਾਡੀ ਐਲਰਜੀ ਹੋਰ ਜ਼ਿਆਦਾ ਵੱਧ ਸਕਦੀ ਹੈ। ਨੰਬਰ 42, ਹੱਥਾਂ 'ਤੇ ਜੇਕਰ ਕਦੇ ਵੀ ਸਿਆਹੀ ਦੇ ਦਾਗ ਲੱਗ ਜਾਣ ਤਾਂ ਨਿੰਬੂ ਦਾ ਰਸ ਦਾਗ ਵਾਲੀ ਥਾਂ ਉੱਤੇ ਰਗੜਨ ਨਾਲ ਸਾਰੇ ਦਾਗ ਦੂਰ ਹੋ ਜਾਣਗੇ। ਨੰਬਰ 43, ਜਾਮਣ ਦਾ ਇਸਤੇਮਾਲ ਦੰਦਾਂ ਵਿੱਚ ਹੋਣ ਵਾਲੀ ਖਰਾਬੀ ਅਤੇ ਮੂੰਹ ਵਿੱਚ ਆਉਣ ਵਾਲੀ ਬਦਬੂ ਨੂੰ ਖਤਮ ਕਰ ਦਿੰਦਾ ਹੈ। ਨੰਬਰ 44, ਜਿਗਰ ਨੂੰ ਬਿਹਤਰ ਰੱਖਣ ਦੇ ਲਈ ਫਲਾਂ ਦਾ ਰਸ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ 45, ਗਿੱਲੇ ਵਾਲਾਂ 'ਤੇ ਕਦੇ ਵੀ ਕੰਘੀ ਨਾ ਕਰੋ, ਇਸ ਤਰ੍ਹਾਂ ਕਰਨ ਨਾਲ ਵਾਲ ਕਮਜ਼ੋਰ ਹੋ ਜਾਂਦੇ ਹਨ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀ ਦੇਖਣ ਲਈ ਇੱਕ ਵਾਰ ਤੁਹਾਡਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ।